ਹਜੇ ਇਹਦੀ ਤਰਜ਼ ਪੂਰੀ ਬਣੀ ਨਹੀਂ ਮੈਥੋਂ, ਪਰ ਫਿਰ ਮੈਂ ਕੋਸ਼ਿਸ਼ ਕਰੂੰਗਾ, ਤੁਹਾਡੇ ਪੱਲੇ ਪਾਊਂਗਾ। ਇਹ ਕਿਉਂ ਗੀਤ ਗਾਉਣਾ ਹੈ? ਤੁਸੀਂ ਉਸ ਧਰਤੀ ਤੇ ਬੈਠੇ ਹੋ ਜਿੱਥੋਂ ਦਾ ਜੰਮਪਲ ਸ਼ਹੀਦ ਊਧਮ ਸਿੰਘ ਹੋਇਆ, ਜਿਹਨੇ ਜਲਿਆਂਵਾਲੇ ਬਾਗ ਦੇ ਵਿੱਚ ਐਂ ਆਪਾਂ ਜਿਵੇਂ ਇਕੱਠ ਜੋੜੀ ਖੜੇ ਆਂ, ਉਦੋਂ ਰੋਲਟ ਐਕਟ ਦੇ ਖਿਲਾਫ ਲੋਕਾਂ ਦਾ ਜਲਿਆਂਵਾਲੇ ਬਾਗ ਦੇ ਵਿੱਚ ਬਹੁਤ ਵੱਡਾ ਇਕੱਠ ਜੁੜਿਆ ਹੋਇਆ ਸੀ। ਤਾਂ ਉਦੋਂ ਦੀ ਮੌਕੇ ਦੀ ਹਕੂਮਤ, ਜਿਹੜੀ ਅੰਗਰੇਜ਼ ਹਕੂਮਤ ਸੀ, ਮਾੜਾ ਮਾੜਾ ਕਰੋ, ਅੰਗਰੇਜ਼ ਹਕੂਮਤ ਸੀ, ਬਿਨਾਂ ਚੇਤਾਵਨੀ ਦਿੱਤੇ ਉੱਥੇ ਦੇ ਲੋਕਾਂ ਤੇ ਅੰਨ੍ਹੇਵਾਹ ਗੋਲੀਆਂ ਚਲਾਈਆਂ, ਲਾਸ਼ਾਂ ਦਾ ਢੇਰ ਲਾਤਾ ਉੱਥੇ। ਤੇ ਉਸ ਟਾਈਮ ਸ਼ਹੀਦ ਊਧਮ ਸਿੰਘ ਜਿਹੜਾ ਉਸ ਇਕੱਠ ਦੇ ਵਿੱਚ ਮੌਜੂਦ ਸੀਗਾ, ਸਾਰਾ ਜਿਹੜਾ ਵਾਕਿਆ ਹੋਇਆ ਉਹਨੇ ਆਪਦੇ ਅੱਖੀਂ ਦੇਖਿਆ। ਇਸ ਕਰਕੇ ਮੈਂ ਉਹਨਾਂ ਦਾ, ਸ਼ਹੀਦ ਊਧਮ ਸਿੰਘ ਦੀ ਜਿਹੜੀ ਗੱਲ ਇਹ ਜ਼ਿਕਰ ਆ ਉਹਦੇ ਵਿੱਚ ਗੀਤ। ਤੇ ਦੂਜੀ ਗੱਲ, ਇੱਥੇ ਇੱਕ ਮਾੜਾ ਮਾੜਾ ਬਾਤ ਕਰੋ, ਮੇਰੀ ਗੱਲ ਫਿਰ ਸੁਣਨੀ ਲੱਗੇ। ਜਿੰਨੇ ਵੀ ਤੁਸੀਂ ਬੁੱਧੀਜੀਵੀ ਵਿੱਚ ਬੈਠੇ ਹੋ, ਆਏ ਹੋ, ਤਖਸੀਲ ਵੱਲੋਂ ਵੀ ਆਏ, ਮੈਨੂੰ ਲੱਗਿਆ ਵੀ ਪੰਜ ਚਾਰ ਬੰਦੇ ਆਏ ਹੋਏ ਨੇ। ਇੱਕ ਗੱਲ ਨੋਟ ਕਰਿਓ, ਜਿਹੜੀ ਬਹੁਤੇ 99% ਬੰਦਿਆਂ ਨੂੰ ਨਹੀਂ ਪਤਾ, ਵੀ ਜਿਹੜਾ ਸੁਨਾਮ ਹੈ, ਕਾਗਜ਼ਾਂ 'ਚ ਹੈਗਾ ਸੁਨਾਮ ਊਧਮ ਸਿੰਘ ਵਾਲਾ। ਹੁਣ ਮੈਂ ਕਹਿਣ ਕੀ ਲੱਗਿਆ, ਕਾਗਜ਼ਾਂ 'ਚ ਹੈਗਾ ਸੁਨਾਮ ਊਧਮ ਸਿੰਘ ਵਾਲਾ। ਤੁਸੀਂ ਹੁਣ ਨਿਗਾਹ ਮਾਰਿਓ ਸਾਰੇ ਦਫ਼ਤਰਾਂ 'ਚ ਵੀ ਸੁਨਾਮ ਊਧਮ ਸਿੰਘ ਵਾਲਾ ਕਿਤੇ ਲਿਖਿਆ ਹੋਇਆ? ਆ ਸਾਹਮਣੇ ਆ ਬਾਬੂ ਰੋਡ 'ਚ, ਆ ਬਾਈ ਪਿੱਛੇ ਮੋੜ, ਆ ਸਾਹਮਣੇ ਕੀ ਹੈਗਾ? ਸੁਨਾਮ। ਜਿਹੜੇ ਲੀਡਰਾਂ ਨੂੰ ਨਹੀਂ ਪਤਾ ਵੀ ਸੁਨਾਮ ਊਧਮ ਸਿੰਘ ਵਾਲਾ, ਅਕਾਲੀ ਦਲ ਵਾਲਿਆਂ ਨੇ ਵੀ ਸੁਨਾਮ ਹੀ ਲਿਖ ਰੱਖਿਆ, ਹਸਪਤਾਲ ਦੇ ਮੂਹਰੇ ਵੀ ਸੁਨਾਮ ਹੀ ਲਿਖ ਰੱਖਿਆ, ITI ਮੂਹਰੇ ਵੀ ਸੁਨਾਮ ਹੀ ਲਿਖ ਰੱਖਿਆ। ਉਧਰ ਜਿਹੜਾ ਪਾਵਰਕਾਮ ਹੈ, ਜਿਹੜਾ ਬਿਜਲੀ ਬੋਰਡ ਦਾ ਦਫ਼ਤਰ ਹੈ, ਅਸੀਂ ਰਿਪੋਰਟ ਇਕੱਠੀ ਕਰਨ ਲੱਗੇ ਹੋਏ ਹਾਂ। ਉਹ ਵੱਡਾ ਬੋਰਡ ਨੇ ਜਿਹੜੇ ਹੋਲਡਿੰਗ ਬੋਰਡ ਕਹਿੰਦੇ ਨੇ, ਕੰਪਨੀ ਜੇ ਲਾਏ ਹੁੰਦੇ ਨੇ ਵੀ ਇੱਧਰ ਭਾਈ ਬਠਿੰਡਾ, ਮਾਨਸਾ, ਭੀਖੀ, ਉੱਥੇ ਵੀ ਸੁਨਾਮ ਹੀ ਲਿਖਿਆ ਹੋਇਆ। ਅਸੀਂ ਇੱਧਰ ਕੈਬਨਿਟ ਮੰਤਰੀ ਨੂੰ ਵੀ ਨੋਟ ਕਰਾਇਆ ਸੀ ਵੀ ਭਾਈ ਇਹ ਸ਼ਹਿਰ ਦਾ ਨਾਂ ਸ਼ਹੀਦ ਊਧਮ ਸਿੰਘ ਵਾਲਾ, ਠੀਕ ਹੈ ਨੀ? ਹਾਂ, ਸੁਨਾਮ ਊਧਮ ਸਿੰਘ ਵਾਲਾ। ਜੇ ਸ਼ਹੀਦ ਨਹੀਂ ਕਹਿਣਾ ਚਾਹੁੰਦੇ ਤਾਂ ਫਿਰ ਸੁਨਾਮ ਊਧਮ ਸਿੰਘ ਵਾਲਾ ਤਾਂ ਕਹਿ ਦਿਓ, ਕਮ ਸੇ ਕਮ ਐ ਤਾਂ ਹੋਵੇ ਵੀ ਉਹੀ ਹੈ। ਸ਼ਹੀਦ ਕਹਿਣਾ ਤਾਂ ਉਹਨਾਂ ਨੂੰ ਔਖਾ ਲੱਗਦਾ ਹੈ ਨਾ। ਤੇ ਆਓ ਮੈਂ ਤੁਹਾਡੇ ਨਾਲ ਗੀਤ ਸਾਂਝਾ ਕਰਦਾ। ਅਣਖੀ ਸੂਰੇ ਕਦੇ ਕਿਸੇ ਦੀ ਆਣ ਨਾ ਸਹਿੰਦੇ ਨੇ। ਆਹ ਜਿਹੜਾ ਬਲਵਿੰਦਰ ਉਹਨੂੰ ਲਿਖਿਆ ਸਾਰਾ ਕੁਛ।
ਅਣਖੀ ਸੂਰੇ ਕਦੇ ਕਿਸੇ ਦੀ ਆਣ ਨਾ ਸਹਿੰਦੇ ਨੇ, ਜੋ ਦੇਸ਼ ਕੌਮ ਲਈ ਮਰਨ ਸਦਾ ਉਹ ਜਿਉਂਦੇ ਰਹਿੰਦੇ ਨੇ, ਜੋ ਹੱਕ ਸੱਚ ਲਈ ਲੜਨ ਸਦਾ ਚੇਤਿਆਂ ਵਿੱਚ ਰਹਿੰਦੇ ਨੇ। ਜਾਨਾਂ ਵਾਰ ਸ਼ਹੀਦਾਂ ਹਾਸਲ ਕਰੀ ਆਜ਼ਾਦੀ ਹੈ, ਬਣ ਸ਼ਹੀਦੀ ਗਾਨੇ ਮੌਤ ਨਾਲ ਕੀਤੀ ਸ਼ਾਦੀ ਹੈ, ਬਣ ਸ਼ਹੀਦੀ ਗਾਨੇ ਮੌਤ ਨਾਲ ਕੀਤੀ ਸ਼ਾਦੀ ਹੈ। ਵਿੱਚ ਗੁਲਾਮੀ ਜੋ ਜਿਉਣਾ ਯੋਧੇ ਕਦੇ ਨਾ ਸਹਿੰਦੇ ਨੇ, ਜੋ ਦੇਸ਼ ਕੌਮ ਲਈ ਮਰਨ ਸਦਾ ਉਹ ਜਿਉਂਦੇ ਰਹਿੰਦੇ ਨੇ, ਜੋ ਹੱਕ ਸੱਚ ਲਈ ਲੜਨ ਸਦਾ ਚੇਤਿਆਂ ਵਿੱਚ ਰਹਿੰਦੇ ਨੇ। ਨਾਮਧਾਰੀਆਂ ਨੇ ਗੋਰਿਆਂ ਦੀ ਈਨ ਨਾ ਮੰਨੀ ਸੀ, ਨਾ ਮਿਲਵਰਤਨ ਲਹਿਰ ਚਲਾ ਕੇ ਹੈਂਕੜ ਭੰਨੀ ਸੀ, ਨਾ ਮਿਲਵਰਤਨ ਲਹਿਰ ਚਲਾ ਕੇ ਹੈਂਕੜ ਭੰਨੀ ਸੀ। ਤਾਣ ਛਾਤੀਆਂ ਤੋਪਾਂ ਦੇ ਨਾਲ ਭੱਜ ਭੱਜ ਖਹਿੰਦੇ ਨੇ, ਜੋ ਦੇਸ਼ ਕੌਮ ਲਈ ਮਰਨ ਸਦਾ ਉਹ ਜਿਉਂਦੇ ਰਹਿੰਦੇ ਨੇ, ਜੋ ਹੱਕ ਸੱਚ ਲਈ ਲੜਨ ਸਦਾ ਚੇਤਿਆਂ ਵਿੱਚ ਰਹਿੰਦੇ ਨੇ। ਮਦਨ ਢੀਂਗਰੇ ਆਜ਼ਾਦੀ ਲਈ ਜੋਸ਼ ਦਿਖਾਇਆ ਸੀ, ਲੰਦਨ ਦੇ ਵਿੱਚ ਕਰਜ਼ਨ ਵੈਲੀ ਮਾਰ ਮੁਕਾਇਆ ਸੀ। ਆਣ ਅਣਖ ਦੇ ਜਜ਼ਬੇ ਨਾ ਕਦੇ ਠੰਡੇ ਪੈਂਦੇ ਨੇ, ਜੋ ਦੇਸ਼ ਕੌਮ ਲਈ ਮਰਨ ਸਦਾ ਉਹ ਜਿਉਂਦੇ ਰਹਿੰਦੇ ਨੇ, ਜੋ ਹੱਕ ਸੱਚ ਲਈ ਲੜਨ ਸਦਾ ਚੇਤਿਆਂ ਵਿੱਚ ਰਹਿੰਦੇ ਨੇ। ਗਦਰੀ ਸੂਰੇ ਆਜ਼ਾਦੀ ਲਈ ਗਦਰ ਮਚਾ ਗਏ ਸੀ, ਵਤਨ ਦੇ ਆਸ਼ਿਕ ਫਾਂਸੀਆਂ ਫੰਦੇ ਗਲ ਵਿੱਚ ਪਾ ਗਏ ਸੀ, ਵਤਨ ਦੇ ਆਸ਼ਿਕ ਫਾਂਸੀਆਂ ਫੰਦੇ ਗਲ ਵਿੱਚ ਪਾ ਗਏ ਸੀ। ਕੈਦਾਂ ਕੁਰਕੀਆਂ ਜਲਾ ਵਤਨੀਆਂ ਹੱਸ ਹੱਸ ਸਹਿੰਦੇ ਨੇ, ਜੋ ਦੇਸ਼ ਕੌਮ ਲਈ ਮਰਨ ਸਦਾ ਉਹ ਜਿਉਂਦੇ ਰਹਿੰਦੇ ਨੇ, ਜੋ ਦੇਸ਼ ਕੌਮ ਲਈ ਮਰਨ ਸਦਾ ਉਹ ਜਿਉਂਦੇ ਰਹਿੰਦੇ ਨੇ। ਗਦਰੀ ਗੂੰਜਾਂ ਨਾਲ ਸਰਾਭੇ ਕੌਮ ਜਗਾ ਦਿੱਤੀ, ਆਪਾ ਕਰ ਕੁਰਬਾਨ ਆਜ਼ਾਦੀ ਚਿਣਗ ਮਗਾ ਦਿੱਤੀ। ਸਰਾਭਾ 18 ਕੁ ਸਾਲ ਦਾ ਸੀ ਜਦੋਂ ਅੰਗਰੇਜ਼ ਸਰਕਾਰ ਦੇ ਪੈਰਾਂ ਹੇਠਾਂ ਅੱਗ ਮਚਾਤੀ ਕੱਲੇ ਜਵਾਕ ਜਿਹੇ ਨੇ। ਜਵਾਕ ਜਿਹੇ ਜਦੋਂ 18 ਸਾਲ ਉਮਰ ਕਿੰਨੀ ਹੁੰਦੀ ਆ, ਅਣਦਾੜੀਆ ਸੀਗਾ। ਪਰ ਮੈਂ ਦੁਬਾਰੇ ਗੱਲ ਤੇ ਹੋਣਾ। ਗਦਰੀ ਗੂੰਜਾਂ ਨਾਲ ਸਰਾਭੇ ਕੌਮ ਜਗਾ ਦਿੱਤੀ, ਆਪਾ ਕਰ ਕੁਰਬਾਨ ਆਜ਼ਾਦੀ ਚਿਣਗ ਮਗਾ ਦਿੱਤੀ। ਸੀਸ ਤਲੀ ਜਦ ਧਰਨ, ਸੀਸ ਤਲੀ ਜਦ ਧਰਨ ਜ਼ੁਲਮ ਦੇ ਕਿੰਗਰੇ ਢਹਿੰਦੇ ਨੇ, ਜੋ ਦੇਸ਼ ਕੌਮ ਲਈ ਮਰਨ ਸਦਾ ਉਹ ਜਿਉਂਦੇ ਰਹਿੰਦੇ ਨੇ, ਜੋ ਹੱਕ ਸੱਚ ਲਈ ਲੜਨ ਸਦਾ ਚੇਤਿਆਂ ਵਿੱਚ ਰਹਿੰਦੇ ਨੇ।
ਜਦ ਰੋਲਟ ਐਕਟ ਖਿਲਾਫ ਬਾਗ ਵਿੱਚ ਸਭਾ ਬੁਲਾਈ ਸੀ, ਭੁੰਨ ਗੋਲੀਆਂ ਨਾਲ ਡਾਇਰ ਨੇ ਅੱਤ ਮਚਾਈ ਸੀ। ਜਦ ਰੋਲਟ ਐਕਟ ਖਿਲਾਫ ਬਾਗ ਵਿੱਚ ਸਭਾ ਬੁਲਾਈ ਸੀ, ਭੁੰਨ ਗੋਲੀਆਂ ਨਾਲ ਡਾਇਰ ਨੇ ਅੱਤ ਮਚਾਈ ਸੀ। ਇਤਨਾ ਝੱਲ ਤਸ਼ੱਦਦ, ਇਤਨਾ ਝੱਲ ਤਸ਼ੱਦਦ, ਫਿਰ ਵੀ ਟਿਕ ਨਾ ਬਹਿੰਦੇ ਨੇ। ਜੋ ਦੇਸ਼ ਕੌਮ ਲਈ ਮਰਨ ਸਦਾ ਉਹ ਜਿਉਂਦੇ ਰਹਿੰਦੇ ਨੇ। ਜੋ ਹੱਕ ਸੱਚ ਲਈ ਲੜਨ ਸਦਾ ਚੇਤਿਆਂ ਵਿੱਚ ਰਹਿੰਦੇ ਨੇ। ਰਾਜਗੁਰੂ ਸੁਖਦੇਵ ਭਗਤ ਸਿੰਘ ਹੱਦ ਮੁਕਾ ਦਿੱਤੀ, ਸਾਮਰਾਜ ਦੇ ਪੈਰਾਂ ਹੇਠਾਂ ਅੱਗ ਮਚਾ ਦਿੱਤੀ। ਰਾਜਗੁਰੂ ਸੁਖਦੇਵ ਭਗਤ ਸਿੰਘ ਹੱਦ ਮੁਕਾ ਦਿੱਤੀ, ਸਾਮਰਾਜ ਦੇ ਪੈਰਾਂ ਹੇਠਾਂ ਅੱਗ ਮਚਾ ਦਿੱਤੀ। ਆਜ਼ਾਦੀ ਦੇ ਆਸ਼ਿਕ, ਆਜ਼ਾਦੀ ਦੇ ਆਸ਼ਿਕ ਨਾ ਵਿੱਚ ਪਿੰਜਰੇ ਪੈਂਦੇ ਨੇ। ਜੋ ਦੇਸ਼ ਕੌਮ ਲਈ ਲੜਨ ਸਦਾ ਉਹ ਜਿਉਂਦੇ ਰਹਿੰਦੇ ਨੇ। ਜੋ ਹੱਕ ਸੱਚ ਲਈ ਮਰਨ ਸਦਾ ਉਹ ਜਿਉਂਦੇ ਰਹਿੰਦੇ ਨੇ। ਊਧਮ ਸਿੰਘ ਨੇ ਲੰਡਨ ਵਿੱਚ ਜਾ ਭੜਥੂ ਪਾ ਦਿੱਤਾ, ਜਲਿਆਂਵਾਲੇ ਬਾਗ ਦਾ ਕਾਤਲ ਬਾਹਰ ਬੁਲਾ ਦਿੱਤਾ। ਊਧਮ ਸਿੰਘ ਨੇ ਲੰਡਨ ਵਿੱਚ ਜਾ ਭੜਥੂ ਪਾ ਦਿੱਤਾ, ਜਲਿਆਂਵਾਲੇ ਬਾਗ ਦਾ ਕਾਤਲ ਬਾਹਰ ਬੁਲਾ ਦਿੱਤਾ। ਜ਼ਾਲਮ ਤੋਂ ਜ਼ੁਲਮਾਂ ਦਾ ਬਦਲਾ ਗਿਣ ਗਿਣ ਲੈਂਦੇ ਨੇ। ਜੋ ਦੇਸ਼ ਕੌਮ ਲਈ ਮਰਨ ਸਦਾ ਉਹ ਜਿਉਂਦੇ ਰਹਿੰਦੇ ਨੇ। ਜੋ ਹੱਕ ਸੱਚ ਲਈ ਲੜਨ ਸਦਾ ਚੇਤਿਆਂ ਵਿੱਚ ਰਹਿੰਦੇ ਨੇ। ਆਓ ਸਾਰੇ ਧਿਆਨ ਦਿਓ। ਸਭ ਜਾਣੇ ਪਹਿਚਾਣੇ ਤੇ ਗੁਮਨਾਮ ਸ਼ਹੀਦਾਂ ਨੂੰ, ਆਓ ਕਰੀਏ ਕੋਟ ਕੋਟ ਪ੍ਰਣਾਮ ਸ਼ਹੀਦਾਂ ਨੂੰ। ਸਭ ਜਾਣੇ ਪਹਿਚਾਣੇ ਤੇ ਗੁਮਨਾਮ ਸ਼ਹੀਦਾਂ ਨੂੰ, ਆਓ ਕਰੀਏ ਕੋਟ ਕੋਟ ਪ੍ਰਣਾਮ ਸ਼ਹੀਦਾਂ ਨੂੰ। ਆਓ ਰਲ ਮਿਲ ਕਰੀਏ ਲਾਲ ਸਲਾਮ ਸ਼ਹੀਦਾਂ ਨੂੰ। ਤਵਾਰੀਖ ਦੇ ਪੰਨਿਆਂ ਦੀ ਬਣ ਸੁਰਖੀ ਬਹਿੰਦੇ ਨੇ। ਜੋ ਦੇਸ਼ ਕੌਮ ਲਈ ਮਰਨ ਸਦਾ ਉਹ ਜਿਉਂਦੇ ਰਹਿੰਦੇ ਨੇ। ਜੋ ਹੱਕ ਸੱਚ ਲਈ ਲੜਨ ਸਦਾ ਚੇਤਿਆਂ ਵਿੱਚ ਰਹਿੰਦੇ ਨੇ। ਬਾਈ ਪ੍ਰਧਾਨ ਜੀ, ਇੰਨੇ ਕੁ ਬੜੇ ਪੈਸੇ ਨੇ ਸਾਰੇ ਪੰਡਾਲ ਚ, ਕਮਾਲ ਕਰ। ਇਹ ਸਾਡੇ ਪ੍ਰਧਾਨ ਹਰਜਸ ਸਿੰਘ ਜੀ ਖੜਿਆਲ, ਜੋ ਮੇਰੇ ਸੁਨਾਮ ਦੇ ਵਿੱਚ ਵੱਡੇ ਪ੍ਰੋਗਰਾਮਾਂ ਦੇ ਵਿੱਚ ਹਰ ਥਾਂ ਮਹਿਮਾਨ ਸਤਿਕਾਰ ਕਰਦੇ ਰਹੇ ਨੇ। ਧੰਨਵਾਦ ਪ੍ਰਧਾਨ ਜੀ। ਤੇ ਆਓ ਆਪਾਂ ਫੇਰ ਉੱਥੇ ਚੱਲਦੇ, ਮੇਰੇ ਇੱਕ ਦੋ ਪਹਿਰੇ ਰਹਿੰਦੇ ਨੇ। ਜਦੋਂ ਆਜ਼ਾਦੀ ਦੀ ਲਹਿਰ ਵੇਲੇ ਲੋਕ ਮਰੇ, ਉਹਦੇ ਵਿੱਚ ਜ਼ਿਕਰ ਆਉਂਦਾ ਵੀ ਜਿਹੜੇ ਗੁੰਮਨਾਮ ਨੇ ਉਹਨਾਂ ਦਾ ਪਤਾ ਨਹੀਂ ਹਲੇ, ਕੁਛ ਦਾ ਪਤਾ ਵੀ ਊਧਮ ਸਿੰਘ, ਭਗਤ ਸਿੰਘ, ਸਰਾਭੇ, ਗਦਰੀ ਬਾਬੇ, ਇਹ ਮੈਂ ਦੁਬਾਰੇ ਦੁਹਰਾਉਣਾ।
ਸਭ ਜਾਣੇ ਪਹਿਚਾਣੇ ਤੇ ਗੁਮਨਾਮ ਸ਼ਹੀਦਾਂ ਨੂੰ, ਆਓ ਕਰੀਏ ਕੋਟ ਕੋਟ ਪ੍ਰਣਾਮ ਸ਼ਹੀਦਾਂ ਨੂੰ। ਆਓ ਰਲ ਮਿਲ ਕਰੀਏ ਲਾਲ ਸਲਾਮ ਸ਼ਹੀਦਾਂ ਨੂੰ। ਤਵਾਰੀਖ ਦੇ ਪੰਨਿਆਂ ਦੀ, ਤਵਾਰੀਖ ਦੇ ਪੰਨਿਆਂ ਦੀ ਬਣ ਸੁਰਖੀ ਬਹਿੰਦੇ ਨੇ। ਜੋ ਦੇਸ਼ ਕੌਮ ਲਈ ਮਰਨ ਸਦਾ ਉਹ ਜਿਉਂਦੇ ਰਹਿੰਦੇ ਨੇ। ਜੋ ਹੱਕ ਸੱਚ ਲਈ ਲੜਨ ਸਦਾ ਚੇਤਿਆਂ ਵਿੱਚ ਰਹਿੰਦੇ ਨੇ। ਅਮਰ ਸ਼ਹੀਦਾਂ ਦੀਆਂ ਸੋਚਾਂ ਤੇ ਫੁੱਲ ਚੜ੍ਹਾਉਣੇ ਨੇ। ਸਿਰਜੇ ਸੁਪਨੇ ਰਤਨ ਅਸੀਂ ਸਾਕਾਰ ਕਰਾਉਣੇ ਨੇ। ਅਮਰ ਸ਼ਹੀਦਾਂ ਦੀਆਂ ਸੋਚਾਂ ਤੇ ਫੁੱਲ ਚੜ੍ਹਾਉਣੇ ਨੇ। ਸਿਰਜੇ ਸੁਪਨੇ ਰਤਨ ਅਸੀਂ ਸਾਕਾਰ ਕਰਾਉਣੇ ਨੇ। ਦੇਸ਼ ਭਗਤ ਸੰਗਰਾਮੀ, ਦੇਸ਼ ਭਗਤ ਸੰਗਰਾਮੀ ਸਾਰੇ ਇਹ ਗੱਲ ਕਹਿੰਦੇ ਨੇ। ਜੋ ਦੇਸ਼ ਕੌਮ ਲਈ ਮਰਨ ਸਦਾ ਉਹ ਜਿਉਂਦੇ ਰਹਿੰਦੇ ਨੇ। ਜੋ ਹੱਕ ਸੱਚ ਲਈ ਲੜਨ ਸਦਾ ਚੇਤਿਆਂ ਵਿੱਚ ਰਹਿੰਦੇ ਨੇ। ਜੋ ਦੇਸ਼ ਕੌਮ ਲਈ ਮਰਨ ਸਦਾ ਉਹ ਜਿਉਂਦੇ ਰਹਿੰਦੇ ਨੇ। ਜੋ ਹੱਕ ਸੱਚ ਲਈ ਲੜਨ ਸਦਾ ਚੇਤਿਆਂ ਵਿੱਚ ਰਹਿੰਦੇ ਨੇ। ਇਨਕਲਾਬ! ਐ ਨਹੀਂ ਬਾਈ, ਸਾਰੇ ਸ਼ਹੀਦਾਂ ਦੀ ਗੱਲ ਕਰੀ ਆ ਗੀਤ ਚ ਮੈਂ। ਸਾਡੇ ਭਾਰਤੀ ਕਿਸਾਨ ਯੂਨੀਅਨ ਵੱਲੋਂ 100 ਰੁਪਇਆ ਮਾਨ ਆਇਆ, ਉਹਨਾਂ ਦੇ ਆਗੂਆਂ ਵੱਲੋਂ ਧੰਨਵਾਦ। ਇੱਕ ਵਾਰ ਮੈਂ ਦੁਬਾਰਾ ਫੇਰ ਉਹ ਮਹਾਨ ਸ਼ਹੀਦਾਂ ਨੂੰ ਜਿਨ੍ਹਾਂ ਨੇ ਕਾਲੇ ਪਾਣੀਆਂ ਦੇ ਜੇਲ੍ਹਾਂ ਕੱਟੀਆਂ, ਗੀਤ ਦੇ ਵਿੱਚ ਸਾਰੇ ਜ਼ਿਕਰ ਆਏ ਨੇਗੇ। ਇਨਕਲਾਬ ਜਿੰਦਾਬਾਦ! ਦੱਬ ਕੇ ਫੇਰ ਇਨਕਲਾਬ! ਅੱਜ ਪਤਾ ਲੱਗਿਆ ਵੀ ਧਰਨੇ 'ਚ ਆਏ ਹੋਏ ਹੋ। ਤੁਹਾਡਾ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਸਤਿਕਾਰ ਕੀਤਾ। ਆਓ ਜੀ ਗੁਰਵਿੰਦਰ ਜੀ, ਤੁਹਾਡਾ ਵੀ ਧੰਨਵਾਦ, ਤੁਸੀਂ ਟਾਈਮ ਦਿੱਤਾ ਸਾਨੂੰ। ਆਓ।
ਬਹੁਤ ਬਹੁਤ ਧੰਨਵਾਦ ਜੀ ਭੋਲਾ ਸਿੰਘ ਸੰਗਰਾਮੀ, ਜਿਹੜੇ ਲਗਾਤਾਰ 5 ਦਿਨਾਂ ਤੋਂ।